ravneet bittu ਨੇ ਅੱਜ ਇੱਕ ਹੋਰ ਬਿਆਨ ਦਿੱਤਾ, ਕਹਿੰਦੇ ਜੀ ਕਿ ਮੈਂ amritpal singh ਦੇ ਪਰਿਵਾਰ ਨੂੰ ਵੀ ਮਿਲਾਂਗਾ। ਹੁਣ ਕੀ amritpal singh ਜੀ ਦਾ ਪਰਿਵਾਰ ਆ ਜਿਹੜਾ ਬਈ, ਉਹ ਮਿਲੇਗਾ ਕਿ ਨਹੀਂ ਮਿਲੇਗਾ, ਇਹ ਤੇ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਜੇ ravneet bittu ਦੀ ਗੱਲਬਾਤ ਹੁੰਦੀ ਆ, ਚਲੋ ਗੱਲਬਾਤ ਕੋਈ ਮਾੜੀ ਨਹੀਂ ਹੁੰਦੀ, ਪਰ ਜੇ ਕੋਈ ਉਹਦਾ ਹੱਲ ਨਿਕਲਦਾ ravneet bittu ਦੇ ਜ਼ਰੀਏ, ਮੇਰੇ ਖਿਆਲ ਦੇ ਨਾਲ ਸਵਾਲ ਵੀ ਖੜੇ ਹੋਣਗੇ ਕਈ ਕਿਸਮ ਦੇ। ਮੈਨੂੰ ਸਮਝ ਨਹੀਂ ਲੱਗਦੀ ਚਾਰ ਦਿਨ ਪਹਾੜਾਂ 'ਚ ਜਾ ਕੇ ਮਿਲਦਾ ਕੀ ਹੈ, ਨਾ ਬਲਖ ਨਾ ਬੁਖਾਰੇ ਜੋ ਸੁੱਖ ਛੱਜੂ ਦੇ ਚੁਬਾਰੇ। ਬਿਲਕੁਲ ਜੀ, ਮੈਂ ਤੇ ਆਪ ਇਹ ਸੋਚਦਾ ਹੁੰਦਾ ਕਿ ਅੰਤ ਨੂੰ ਵੀਰੇ ਜੇ ਚਲੇ ਜਾਓ ਜਿੱਥੇ ਮਰਜ਼ੀ ਚਲੇ ਜਾਓ, ਵੜਨਾ ਤੇ ਫੇਰ ਹੀ ਪੰਜਾਬ 'ਚ ਆ ਕੇ ਆ, ਕਿੱਧਰ ਭੱਜ ਲਵਾਂਗੇ। ਪੰਜਾਬ ਸਰਕਾਰ ਨੂੰ ਬਾਹਰੋਂ ਬੰਦੇ ਬੁਲਾ ਕੇ ਟੂਰਿਜ਼ਮ, ਬਿਲਕੁਲ ਮੇਰਾ ਮੰਨਣਾ ਇਹ ਆ ਕਿ ਟੂਰਿਜ਼ਮ ਸਾਨੂੰ ਆਪਣਾ ਵਿਕਸਿਤ ਕਰਨਾ ਚਾਹੀਦਾ। ਮੈਂ ਤੇ ਅੱਗੇ ਵੀ ਇੱਕ ਸੁਝਾਅ ਰੱਖਿਆ ਸੀਗਾ, ਦੇਖੋ ਅੰਮ੍ਰਿਤਸਰ ਦੇ ਵਿੱਚ ਲਗਭਗ ਸਰਦਾਰ ਹਰਪ੍ਰੀਤ ਸਿੰਘ ਮੋਗਾ ਜੀ ਕਹਿ ਰਹੇ ਕਿ ਪੰਜਾਬ 'ਚ ਬਹੁਤ ਥਾਵਾਂ ਹਨ, ਸਰਕਾਰ ਦਾ ਧਿਆਨ ਹੀ ਨਹੀਂ। ਹਾਂਜੀ ਬਿਲਕੁਲ ਸਰਦਾਰ ਸਾਹਿਬ, ਮੈਂ ਇੱਕ ਸੁਝਾਅ ਦਿੱਤਾ ਸੀ ਕਈ ਸਾਲ ਪਹਿਲਾਂ, ਔਰ ਉਸ ਤੋਂ ਬਾਅਦ ਸ਼ਾਇਦ ਇੱਕ ਲੀਡਰ ਨੇ ਵੀ ਉਸ ਗੱਲ ਨੂੰ ਸੁਣ ਕੇ ਤੇ ਉਠਾਇਆ ਸੀਗਾ ਕਿ ਅੰਮ੍ਰਿਤਸਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਤਕਰੀਬਨ ਇੱਕ ਲੱਖ ਐਵਰੇਜ ਸ਼ਰਧਾਲੂ ਆਉਂਦਾ ਹੈ, ਤੇ ਉਹਦੇ ਚ ਲਾ ਲਓ ਪਰਸੈਂਟੇਜ ਕੱਢ ਲਓ ਕਿ ਕਿੰਨਾ ਬਾਹਰੀ ਹੋਏਗਾ। ਜੇ ਆਪਾਂ ਦੇਖੀਏ, ਚਲੋ ਪੰਜਾਹ ਪਰਸੈਂਟ ਵੀ ਮੰਨ ਲਓ, ਪੰਜਾਹ ਪਰਸੈਂਟ ਜੇ ਅਸੀਂ ਉਸ ਪੰਜਾਹ ਪਰਸੈਂਟ ਜੋ ਸਾਡੇ ਕੋਲ ਸੰਗਤ ਆਉਂਦੀ ਆ, ਜੇ ਅਸੀਂ ਉਹਨਾਂ ਨੂੰ ਇਤਿਹਾਸਕ, ਧਾਰਮਿਕ, ਹੋਰ ਇਸ ਤਰ੍ਹਾਂ ਦਾ ਜਿਹੜਾ ਆਪਦਾ ਸੱਭਿਆਚਾਰਕ ਟੂਰਿਜ਼ਮ ਆ, ਅਸੀਂ ਉਹਨਾਂ ਨੂੰ ਸਰਕਟ ਬਣਾ ਕੇ ਜੇ ਇੱਕ ਦੋ ਦਿਨ ਅੰਮ੍ਰਿਤਸਰ ਤੋਂ ਬਾਹਰ ਕੱਢ ਕੇ ਘੁਮਾ ਦਈਏ, ਮਸਲਨ ਹਰੀਕੇ ਆ ਜਾਓ, ਉੱਥੇ ਬਹੁਤ ਵਧੀਆ ਜਗ੍ਹਾ ਹੈ ਹਰੀਕੇ, ਮੈਂ ਜਾਂਦਾ ਹੁੰਦਾ, ਕਿਤੇ ਸਮਾਂ ਮਿਲੇ ਮੈਂ ਜ਼ਰੂਰ ਰੁਕਦਾ, ਬੜੀ ਪੀਸਫੁਲ ਜਗ੍ਹਾ, ਬਹੁਤ ਪੀਸਫੁਲ ਜਗ੍ਹਾ ਹੈ ਹਰੀਕਾ ਪੱਤਣ ਜਿਹੜਾ ਹੈ। ਹਰੀਕੇ ਪੱਤਣ ਤੋਂ ਜੇ ਅਸੀਂ ਸਰਕਟ ਬਣਾਈਏ ਤੇ ਮੇਰੇ ਖਿਆਲ ਦੇ ਨਾਲ ਹੁਸੈਨੀ ਵਾਲਾ ਕੋਈ ਬਹੁਤੀ ਦੂਰ ਨਹੀਂ ਬਣੇਗਾ। ਠੀਕ ਹੈ ਜੀ। ਹੁਸੈਨੀ ਵਾਲੇ ਤੋਂ ਗਾਂਹ ਤੁਸੀਂ ਦੇਖ ਲਓ, ਫਰੀਦਕੋਟ ਵੀ ਹੈਗਾ ਤੁਹਾਡੇ ਕੋਲ, ਤਖਤ ਸ਼੍ਰੀ ਦਮਦਮਾ ਸਾਹਿਬ ਵੀ ਹੈ ਧਾਰਮਿਕ ਤੌਰ ਤੇ, ਬਠਿੰਡੇ ਦਾ ਕਿਲ੍ਹਾ ਹੈਗਾ, ਫਿਰ ਮਹਾਰਾਜਾ ਰਣਜੀਤ ਸਿੰਘ ਵਾਲੀ ਜਗ੍ਹਾ ਜਿਹੜੀ ਸ਼ੇਰੇ ਪੰਜਾਬ ਵਾਲੇ ਬਡਰੁੱਖਾਂ, ਇਹ ਇਹ ਇੱਕ ਸਰਕਟ ਬਣ ਸਕਦਾ। ਤੇ ਤੁਸੀਂ ਦੇਖੋ ਕਿ ਕਿੱਡਾ ਕੁ ਵੱਡਾ ਇਹ ਇਹ ਮੇਰੇ ਮਤਲਬ ਕਿ ਮੇਰੀ ਸੋਚ ਅਨੁਸਾਰ ਆ, ਹੋਰ ਜਗ੍ਹਾ ਬਹੁਤ ਹੋਣਗੀਆਂ, ਮੈਂ ਛੱਡ ਗਿਆ, ਮੈਨੂੰ ਨਹੀਂ ਪਤਾ ਹੋਏਗਾ ਜਾਂ ਸਕਿਪ ਕਰ ਰਿਹਾ। ਤਾਂ ਤੁਸੀਂ ਦੇਖੋ ਕਿ ਜੇਕਰ ਅਸੀਂ ਅੰਮ੍ਰਿਤਸਰ ਵਿਖੇ ਆਉਂਦੇ ਇਹਨਾਂ ਯਾਤਰੂਆਂ ਚੋਂ, ਸੰਗਤ ਚੋਂ ਪੱਚੀ ਫੀਸਦ ਵੀ ਅੱਗੇ ਲੈ ਆਈਏ ਐਵਰੇਜ, ਤੇ ਉਹ ਇੱਕ ਦੋ ਦਿਨ ਇਸ ਸਰਕਟ ਦੇ ਥਰੂ ਪੰਜਾਬ 'ਚ ਰਹਿ ਜਾਣ ਤੇ ਇਕਨੋਮੀ 'ਚ ਕਿੰਨਾ ਵੱਡਾ ਸਹਿਯੋਗ ਹੋ ਜਾਏਗਾ। ਪਰ ਇਹ ਚੀਜ਼ਾਂ ਜਿਹੜੀਆਂ ਨੇ ਬਸ ਕਹਿਣ ਦੀਆਂ ਨੇ।
ਅੰਮ੍ਰਿਤਸਰ ਬੀਆਰਟੀਐਸ ਬੱਸਸ ਦਾ ਕਬਾੜਾ ਹੋ ਰਿਹਾ, ਸਿਟੀ ਬੱਸਸ ਦਾ ਬਹੁਤ ਖਰਚ ਹੋਇਆ ਸੀਗਾ ਠੇਕਾ ਦੇਣ ਦੇ ਦੁੱਖੋਂ। ਇਹੀ ਤੇ ਗੱਲਾਂ ਨੇ ਨਾ, ਬੱਸਾਂ ਨੇ ਜਾਂ ਸਾਡੇ ਕੋਲ ਇਹ ਚੀਜ਼ਾਂ ਬਿਲਕੁਲ ਟੂਰਿਸਟ ਬੱਸਾਂ ਹੋਣ ਵਧੀਆ, ਸਰਕਟ ਵਧੀਆ ਹੋਵੇ, ਵਧੀਆ ਸੜਕ ਬਣਾਈ ਹੋਵੇ, ਉਹਨੂੰ ਘੁਮਾਓ, ਇੱਕ ਦਿਨ ਹੀ ਰਹਿ ਜਾਵੇ। ਕੋਈ ਸੈਲਾਨੀ ਆਇਆ, ਨਤਮਸਤਕ ਹੋਣ ਆਇਆ, ਸਾਡੇ ਕੋਲ ਪ੍ਰਮੋਸ਼ਨ ਹੋਵੇ, ਉਹ ਕਹੇ ਕਿ ਯਾਰ ਹਾਂ ਚਲੋ ਇੱਕ ਦਿਨ ਹੋਰ ਵੀ ਲਾ ਲਈਏ ਅੰਮ੍ਰਿਤਸਰ ਵਿਖੇ, ਇੱਕ ਦਿਨ ਹੋਰ ਠਹਿਰੇ, ਇੱਕ ਦਿਨ ਉਹ ਬਾਹਰ ਨਿਕਲ ਕੇ ਸਾਡੇ ਪੰਜਾਬ 'ਚ ਠਹਿਰੇ, ਤਾਂ ਤੁਸੀਂ ਦੇਖ ਲਓ। ਹਾਂ ਬਿਲਕੁਲ, ਭੱਟੀ ਜੀ ਇੱਕ ਬਹੁਤ ਵਧੀਆ ਅੰਕੜਾ ਰੱਖ ਰਹੇ ਨੇ, ਮੈਂ ਧੰਨਵਾਦ ਸਹਿਤ ਪੜ੍ਹ ਦੇਣਾ। ਪੰਜਾਬ ਦਾ ਟੂਰਿਜ਼ਮ ਇੰਡੀਆ ਦੇ ਟੋਟਲ ਟੂਰਿਜ਼ਮ ਦਾ ਸਿਰਫ ਤਿੰਨ ਪੁਆਇੰਟ ਅੱਠ ਚਾਰ ਹੈ, ਯਾਨੀ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਪੁਰਾਣੀਆਂ ਲਿਖਤਾਂ ਚ ਆਉਂਦਾ ਕਿ ਪੰਜਾਬ ਦੇ ਦਰਿਆਵਾਂ 'ਚ ਨੀਲ ਨਦੀ ਵਾਂਗ ਜਹਾਜ਼ ਚੱਲਦੇ ਸੀ ਕਦੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਯਾਨੀ ਨੀਲ ਨਦੀ ਵਾਂਗ ਜਹਾਜ਼ ਚੱਲਦੇ ਸੀ। ਇਹ ਚਲੋ ਮੈਂ ਤੇ ਕਿਸੇ ਲਿਖਤ 'ਚ ਨਹੀਂ ਪੜ੍ਹਿਆ, ਪਰ ਬਿਲਕੁਲ ਅਸੀਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਰ ਸਕਦੇ ਸੀ, ਪਰ ਅਫਸੋਸ ਦੀ ਗੱਲ ਹੈ ਕਿ ਅਸੀਂ ਕਰ ਨਹੀਂ ਸਕੇ ਵੀਰੇ। ਇਹ ਇਹ ਅਫਸੋਸਨਾਕ ਗੱਲਾਂ ਨੇ, ਇਹ ਇਹ ਦਿਲੋਂ ਗੱਲਾਂ ਕਰੀਦੀਆਂ ਦਿਲੋਂ ਕਿ ਯਾਰ ਸਾਡਾ ਵੀ ਟੂਰਿਜ਼ਮ ਵਧੇ, ਸਾਡਾ ਖੇਤੀ ਟੂਰਿਜ਼ਮ ਹੋਵੇ, ਸਾਡਾ ਧਾਰਮਿਕ ਟੂਰਿਜ਼ਮ ਹੋਵੇ, ਸਾਡਾ ਇਤਿਹਾਸਕ ਟੂਰਿਜ਼ਮ ਹੋਵੇ। ਤੇ ਤੁਸੀਂ ਇਹ ਦੇਖੋ ਨਾ ਕਿ ਸੰਗੋਲ ਸੰਗੋਲ ਆਪਣੇ ਪੰਜਾਬ 'ਚ ਹੈ, ਕਈ ਦੂਰੋਂ ਦੂਰੋਂ ਮਾਹਰ ਉੱਥੇ ਆਉਂਦੇ ਨੇ ਪੁਰਾਤੱਤਵ ਦੇ। ਅਸੀਂ ਪੰਜਾਬੀ ਸਾਨੂੰ ਪਤਾ ਹੀ ਨਹੀਂ, ਇਹਨਾਂ ਚੀਜ਼ਾਂ ਨੂੰ ਪ੍ਰਮੋਟ ਹੀ ਨਹੀਂ ਕਰ ਸਕੇ। ਅਸੀਂ ਸੱਭਿਅਤਾ ਮਤਲਬ ਕਿ ਏਡੀ ਤਗੜੀ ਰੱਖਦੇ ਸੀਗੇ। ਚਲੋ ਹੁਣ ਪਾਕਿਸਤਾਨ ਬਣ ਗਿਆ, ਅਸਲ 'ਚ ਸਾਨੂੰ ਵੀ ਉਹਦਾ ਬਹੁਤ ਘਾਟਾ ਪਿਆ ਨਾ, ਚੜ੍ਹਦਾ ਲਹਿੰਦਾ ਪੰਜਾਬ ਵੱਖ ਹੋ ਗਿਆ, ਨਹੀਂ ਤਾਂ ਬਹੁਤ ਤਗੜਾ ਲਾਹੌਰ ਵੀ ਮੰਨ ਲਓ ਇਕੱਠਾ ਹੁੰਦਾ, ਅੰਮ੍ਰਿਤਸਰ ਲਾਹੌਰ ਕਿੱਡਾ ਤਗੜਾ ਸਰਕਟ ਬਣਨਾ ਸੀਗਾ, ਉਹ ਮੁਲਤਾਨ ਤੱਕ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਚਲੋ ਜੋ ਹੈ ਸਾਡੇ ਕੋਲ ਅਸੀਂ ਉਹਨੂੰ ਤੇ ਬਚਾ ਸਕਦੇ ਹਾਂ, ਉਹਨੂੰ ਤੇ ਬਚਾ ਸਕਦੇ ਹਾਂ ਅਸੀਂ। ਹਾਂ, ਤੁਹਾਡੇ ਨਾਲ ਬਹੁਤ ਵਾਰ ਕੰਟੈਕਟ ਦੀ ਕੋਸ਼ਿਸ਼ ਕੀਤੀ ਹੈ, ਹੋ ਨਹੀਂ ਰਿਹਾ। WhatsApp message ਵੀ ਕੀਤੇ ਪਿਛਲੇ ਛੇ ਮੰਥ ਤੋਂ। ਸਰ ਗੱਲ ਇਹ ਹੈ ਕਿ WhatsApp message ਨਾ ਸਾਡੇ ਚੈਨਲ ਵਾਲੇ ਨੰਬਰ ਤੇ ਬਹੁਤ ਜ਼ਿਆਦਾ ਆਉਂਦੇ ਆ, ਜ਼ਿਆਦਾਤਰ ਹੁੰਦੇ ਕੰਟੈਕਟ ਨੰਬਰ ਦਿਓ ਜੀ, ਇਹ ਕਰੋ, ਫਿਰ ਉਹ ਜ਼ਿਆਦਾ ਜਿਹੜਾ ਨੰਬਰ ਉਹ ਨਹੀਂ ਵੰਡਿਆ ਜਾਂਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਮਾਹੌਲ ਵੀ ਥੋੜ੍ਹਾ ਜਿਹਾ ਖਰਾਬ ਆ। ਕਈਆਂ ਨੇ ਤਾਂ ਗਾਲਾਂ ਹੀ ਕੱਢਣੀਆਂ ਹੁੰਦੀਆਂ, ਉਹ ਗੁੱਸੇ 'ਚ ਉੱਦਾਂ ਹੀ ਹੁੰਦੇ ਆ, ਅਗਲਾ ਕਹਿੰਦਾ ਇੱਥੇ ਕੱਢ ਦੇ ਯਾਰ। ਤਾਂ ਕਈਆਂ ਨੇ ਜੇ ਬੜੇ ਸੁਹਿਰਦ ਤਰੀਕੇ ਨਾਲ ਨੰਬਰ ਮੰਗਿਆ ਹੁੰਦਾ ਜਾਂ ਤਾਂ ਉਹ ਮੇਰਾ ਈਮੇਲ ਐਡਰੈਸ ਦੇ ਦਿੰਦੇ ਆ, ਉਹ ਮੈਨੂੰ ਈਮੇਲ ਜਾਂ ਫਾਰਵਰਡ ਕਰ ਦਿੰਦੇ ਨੇ ਸਾਡੇ ਜਿਹੜੇ ਤਕਨੀਕੀ ਜਾਂ ਕੰਟਰੋਲ ਰੂਮ ਦੇ ਬੈਠੇ ਨੇ ਜਿਹੜੇ ਸਾਡੇ ਸਹਿਯੋਗੀ, ਤੇ ਫਿਰ ਮੈਂ ਉਹਦਾ ਜਵਾਬ ਦੇ ਦਿੰਦਾ, ਕੋਈ ਚੱਕਰ ਨਹੀਂ ਹੈਗਾ। ਸੋ ਇਸ ਤਰ੍ਹਾਂ ਹੈ ਕਿ ਤੁਸੀਂ ਹਵਾਲਾ ਦੇ ਦਿਓ ਕਿ ਮੈਂ ਲਾਈਵ ਦੇ ਵਿੱਚ ਛੱਡਿਆ ਸੀਗਾ, ਉਹ ਈਮੇਲ ਮੈਨੂੰ ਆ ਜਾਏਗਾ, ਤੁਸੀਂ ਈਮੇਲ ਕਰ ਦੇਣਾ, ਉਹ ਈਮੇਲ ਫਾਰਵਰਡ ਹੋ ਜਾਂਦਾ ਤੇ ਫਿਰ ਮੈਂ ਉਸ ਈਮੇਲ ਐਡਰੈਸ ਤੇ ਆਪਦਾ ਨੰਬਰ ਵੀ ਭੇਜ ਦਿੰਦਾ। ਤੇ ਨੰਬਰ ਮੇਰਾ ਕਿਸੇ ਤੋਂ ਲੁਕਿਆ ਹੀ ਨਹੀਂ, ਮੇਰਾ ਨੰਬਰ ਤੇ ਤਕਰੀਬਨ ਜੱਗ ਜ਼ਾਹਰ ਹੀ ਆ। ਸਗੋਂ ਪ੍ਰੋਬਲਮ ਹੁੰਦੀ ਆ, ਸਮੱਸਿਆ ਹੁੰਦੀ ਆ, ਪਹਿਲਾਂ ਤੋਂ ਹੀ ਪਬਲਿਕ ਹੈ, ਕਈ ਵਾਰ ਹੋ ਜਾਂਦਾ, ਪਰ ਚਲੋ ਕੁਝ ਨਹੀਂ ਹੁੰਦਾ ਇਹਨਾਂ ਚੀਜ਼ਾਂ 'ਚ। ਹਾਂ, ਬੀ ਆਰ ਟੀ ਐਸ ਤੇ ਕਰ ਲਿਓ ਜੀ, ਆਪਾਂ ਤਫਸੀਲ ਨਾਲ ਗੱਲ ਕਰ ਲਾਂਗੇ। ਆ ਸਾਡਾ ਈਮੇਲ ਐਡਰੈਸ ਸਾਡੀ ਤਕਨੀਕੀ ਟੀਮ ਨੇ ਪਾ ਦਿੱਤਾ ਕਿ ਜਦੋਂ ਵੀ ਕੋਈ ਜ਼ਰੂਰੀ ਮਸਲਾ ਹੋਵੇ, ਕੋਈ ਗੱਲਬਾਤ ਕਰਨੀ ਹੋਵੇ ਤੇ ਈਮੇਲ ਕਰ ਦਿਆ ਕਰੋ, ਫਿਰ ਮੇਰਾ ਈਮੇਲ ਐਡਰੈਸ ਤੁਹਾਡੇ ਕੋਲ ਪਹੁੰਚ ਜਾਇਆ ਕਰੂਗਾ, ਕਿਉਂਕਿ ਉਹੀ ਈਮੇਲ ਅੱਗੇ ਫਾਰਵਰਡ ਹੋ ਜਾਂਦਾ ਤੇ ਜਿਹੜਾ ਜ਼ਰੂਰੀ ਹੋਵੇ ਮੈਂ ਉਹਦਾ ਜਵਾਬ ਦੇ ਦਿੰਦਾ ਕਿ ਇਹ ਜ਼ਰੂਰੀ ਹੈ ਤਾਂ ਜ਼ਰੂਰ ਇਹਦਾ ਜਵਾਬ ਦਈਏ। ਨਹੀਂ ਨਹੀਂ, ਫੈਨ ਨਹੀਂ ਜਸਵੀਰ ਸਿੰਘ ਜੀ, ਫੈਨ ਕਿਸੇ ਦੇ ਨਾ ਬਣੋ, ਨਾ ਮੇਰੇ ਬਣੋ, ਨਾ ਕਿਸੇ ਦੇ ਵੀ ਬਣੋ। ਮਿੱਤਰ ਬਣੋ, ਭਰਾ ਬਣੋ, ਵਧੀਆ ਇਨਸਾਨ ਬਣੋ। ਕੁਲਦੀਪ ਸਿੰਘ ਗਰੇਵਾਲ ਕਹਿੰਦੇ ਸਾਡਾ ਵੀ ਨਾਮ ਲੈ ਦੇ ਯਾਰ ਮਿੰਟੂ। ਲੈ ਤਾਂ ਵੀਰੇ ਅੱਜ ਹੁਣ ਤੁਸੀਂ ਏਦਾਂ ਕੰਮ ਕਰਨਾ ਬਈ ਕੁਲਦੀਪ ਵੀਰੇ, ਤੁਹਾਡਾ ਸੱਤ ਅੱਠ ਸੌ ਬੰਦੇ ਦੇ ਸਾਹਮਣੇ ਨਾਂ ਲੈਤਾ ਤੇ ਹੁਣ ਬਾਹਰ ਨਿਕਲ ਕੇ ਸ਼ਾਮ ਨੂੰ ਬਈ ਕਿਸੇ ਭੁੱਖੇ ਨੂੰ ਰੋਟੀ ਜ਼ਰੂਰ ਖਵਾ ਦੇਣੀ ਹੈ, ਵਧੀਆ ਜਿਹੇ ਢਾਬੇ ਤੋਂ ਖਵਾ ਦਿਓ, ਹੁਣ ਪਾਰਟੀ ਕਰ ਦਿਓ, ਠੀਕ ਹੈ। ਜਿਹੜਾ ਕੋਈ ਮੇਰੇ ਵਰਗਾ ਗਰੀਬ ਮਲੂਕੜਾ ਜਿਹਾ ਹੋਇਆ ਨਾ, ਤੇ ਜ਼ਰੂਰ ਉਹਨੂੰ ਕਿਉਂ ਕਿਹਾ ਜਾ ਯਾਰ ਚਾਰ ਰੋਟੀਆਂ ਖਵਾਵਾਂ ਤੈਨੂੰ, ਠੀਕ ਹੈ ਜੀ, ਖੁਸ਼ ਹੋ? ਹਾਂਜੀ, ਉਹ ਹਰਤੇਕ ਜੀ, ਹਾਂਜੀ ਬਿਲਕੁਲ, ਉਹਦੇ 'ਚ ਐਸਜੀਪੀਸੀ ਖਾਸਾ ਕੰਮ ਕਰ ਰਹੀ ਆ ਤੇ ਉਹਨਾਂ ਦਰਿੰਦਿਆਂ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਸੀਗਾ ਯੂਪੀ ਦੇ ਵਿੱਚ, ਤਾਂ ਹੁਣ ਦੱਸਦੇ ਆ ਕਿ ਮਾਮਲਾ ਜਿਹੜਾ ਦਰਜ ਹੋ ਗਿਆ, ਸ਼ਾਇਦ ਉਹ ਦਰਿੰਦੇ ਬਚਣਗੇ ਨਹੀਂ। ਬਹੁਤ ਮਾੜੀ ਗੱਲ ਕੀਤੀ ਉਹਨਾਂ ਨੇ, ਜੋ ਉਸ ਬੱਚੀ ਦੇ ਨਾਲ ਦਰਿੰਦਗੀ ਹੋਈ ਆ ਯੂਪੀ ਦੇ ਵਿੱਚ, ਗ੍ਰੰਥੀ ਸਿੰਘ ਦੀ ਬੱਚੀ ਦੇ ਨਾਲ, ਨਾਬਾਲਗ ਬੱਚੀ ਦੇ ਨਾਲ ਜਿਹੜੀ ਦਰਿੰਦਿਆਂ ਨੇ ਦਰਿੰਦਗੀ ਕੀਤੀ ਹੈ, ਤੇ ਬੜਾ ਕਸ਼ਟ ਹੁੰਦਾ ਹੈ ਮਾਨਸਿਕਤਾ ਨੂੰ ਬਹੁਤ ਜ਼ਿਆਦਾ, ਕਹਿ ਲਓ ਕਿ ਇਹਨਾਂ ਚੀਜ਼ਾਂ ਤੇ ਗੁੱਸਾ ਚੜ੍ਹਦਾ, ਕ੍ਰੋਧ ਆਉਂਦਾ ਹੈ ਕਿ ਜਦੋਂ ਬੱਚੀਆਂ ਨੂੰ ਇਸ ਤਰ੍ਹਾਂ ਹਵਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ।